ਏਐਨਆਈ ਨੇ
ਪੰਜਾਬੀ ਕਰਦੇ ਜੀ ਪਹਿਲਾਂ।
ਪਹਿਲਾਂ ਤਾਂ ਸਾਰੇ ਹੀ, ਕਿਉਂਕਿ ਆਪਣਾ ਪਰਿਵਾਰ ਹੋ ਤੁਸੀਂ, ਕਿਉਂਕਿ ਮੈਂ ਸਾਰੇ ਚੰਡੀਗੜ੍ਹ ਤੋਂ ਆ ਤੁਸੀਂ, ਮੈਂ ਸਾਰੇ ਹੀ ਸਾਡੇ ਡੀਆਰਐਮ ਸਾਹਿਬ ਵੱਲੋਂ, ਸਾਰੇ ਹੀ ਸਾਡੇ ਰੇਲਵੇ ਦੀ ਐਡਮਿਨਿਸਟ੍ਰੇਸ਼ਨ ਵੱਲੋਂ, ਆਫੀਸਰ ਸਾਹਿਬਾਨਾਂ ਵੱਲੋਂ, ਸਾਡੇ ਕਰਮਚਾਰੀਆਂ ਮਜ਼ਦੂਰਾਂ ਵੱਲੋਂ ਤੁਹਾਡਾ ਸਾਰਿਆਂ ਦਾ ਮੈਂ ਮੀਡੀਆ ਦਾ ਖਾਸ ਤੌਰ ਤੇ welcome ਕਰਦਾ, ਜੀ ਆਇਆਂ ਕਰਦਾ, ਧੰਨਵਾਦ ਕਰਦਾ, ਕਿਉਂਕਿ ਜਿਹੜੀਆਂ ਇਹ ਮਿਨਿਸਟਰੀ ਦੇ ਵਿੱਚ ਬੜੀਆਂ ਅਗਾਊਂ ਵਧੀਆ ਚੀਜ਼ਾਂ ਜਿਹੜੀਆਂ ਹੋ ਰਹੀਆਂ ਨੇ, ਉਹ ਜ਼ਰੂਰ ਲੋਕਾਂ ਤੱਕ ਪਹੁੰਚੇ। ਤਾਂ ਉਹਦਾ ਜੋ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਦੇਸ਼ ਦੇ ਨਰਿੰਦਰ ਮੋਦੀ ਜੀ, ਖਾਸ ਤੌਰ ਤੇ ਉਹਨਾਂ ਦੀ ਸੋਚ, ਸਾਡੇ ਕੈਬਨਿਟ ਮਿਨਿਸਟਰ ਅਸ਼ਵਨੀ ਵੈਸ਼ਨਵ ਜੀ, ਇੱਕ ਇਹ ਸੋਚ ਹੈ ਇਹਦੇ ਪਿੱਛੇ ਵੀ ਪ੍ਰਾਈਮ ਮਿਨਿਸਟਰ ਸਾਹਿਬ ਏਅਰਪੋਰਟ ਤਾਂ ਬਣ ਹੀ ਰਹੇ ਆ, ਏਅਰਪੋਰਟ ਤੇ ਫੈਸਿਲਿਟੀਆਂ ਵੀ ਨੇ, ਸਭ ਕੁਝ ਆ, ਪਰ ਜਿਵੇਂ ਕਿ ਤੁਸੀਂ ਸਾਰੇ ਬੈਠੇ ਹੋ, ਪੰਕਜ ਜੀ ਹੋਣੀ ਸਾਰੇ ਸਾਡੇ ਮੇਰੇ ਪਰਿਵਾਰ ਲੁਧਿਆਣੇ ਤੋਂ ਸਾਡੇ ਪੁਰਾਣੇ, ਤੇ ਮੈਂ ਇਹ ਕਹਿ ਰਿਹਾ ਵੀ ਕਿਉਂ ਨਾ ਉਹਨਾਂ ਦੀ ਸੋਚ ਇਹ ਆ ਵੀ ਜੇ ਆਪਾਂ ਏਅਰਪੋਰਟ ਦੀ ਗੱਲ ਕਰਦੇ ਹਾਂ ਤੇ ਰੇਲਵੇ ਸਟੇਸ਼ਨ ਵੀ, ਉੱਥੇ ਵੀ ਤਾਂ ਮੁਸਾਫਰ ਹੀ ਜਾਂਦੇ ਆ, ਉੱਥੇ ਵੀ ਤਾਂ ਲੋਕ ਹੀ ਜਾਂਦੇ ਆ, ਤੇ ਏਅਰਪੋਰਟ ਤੇ ਠੀਕ ਆ, ਪਰ ਜੇ ਮੈਂ ਚੰਡੀਗੜ੍ਹ ਦੀ ਗੱਲ ਕਰਾਂ, ਰੋਜ਼ ਛੱਤੀ ਹਜ਼ਾਰ ਫੁੱਟਫਾਲ ਹੈ ਇੱਥੇ, ਛੱਤੀ ਹਜ਼ਾਰ ਰੋਜ਼ ਆਵਾਜਾਈ ਉਰੇ ਹੁੰਦੀ ਹੈ। ਇਸੇ ਤਰੀਕੇ ਨਾਲ ਬਾਕੀ, ਤੇ ਉਹਨਾਂ ਨੇ ਕਿਹਾ ਜਿਹੜਾ ਸਭ ਤੋਂ ਆਮ ਆਦਮੀ ਆ, ਜਿਹਦੇ ਕੋਲ ਗੱਡੀ ਨਹੀਂ, ਮੈਂ ਵੱਡੀਆਂ ਦੂਜੀਆਂ ਟ੍ਰੇਨਾਂ ਦੀ ਨਹੀਂ ਗੱਲ ਕਰਦਾ, ਮਹਿੰਗੀਆਂ ਦੀ, ਮੈਂ ਆਮ ਜਿਹੜਾ ਇੱਕ ਮਜ਼ਦੂਰ ਆ, ਇੱਕ ਛੋਟਾ ਨੌਕਰੀ ਪੇਸ਼ਾ ਆਦਮੀ ਆ, ਉਹ ਟ੍ਰੇਨ 'ਚ ਜਾਂਦਾ, ਉਹ ਸਫ਼ਰ ਕਰਦਾ, ਤੇ ਉਹਦੇ ਲਈ ਕਿਉਂ ਨਾ ਸਹੂਲਤਾਂ ਜਿਹੜੀਆਂ ਉਹ ਏਅਰਪੋਰਟ ਵਰਗੀਆਂ ਹੋਣ। ਤੇ ਉਹਨੂੰ ਦੇਖਦੇ ਹੋਏ ਤਕਰੀਬਨ ਇੱਕ ਨਹੀਂ, ਸੌ ਨਹੀਂ, ਸੈਂਕੜਿਆਂ ਦੀ ਗਿਣਤੀ 'ਚ ਜਿਹੜੇ ਉਹ ਅੰਮ੍ਰਿਤ ਭਾਰਤ ਦੇ ਵਿੱਚ ਰੇਲਵੇ ਸਟੇਸ਼ਨ ਲਏ ਗਏ, ਕੁਝ ਵਰਲਡ ਕਲਾਸ ਦੇ ਵਿੱਚ ਲਏ ਗਏ, ਉਵੇਂ ਹੀ ਇਹ ਚੰਡੀਗੜ੍ਹ, ਤਕਰੀਬਨ ਚੰਡੀਗੜ੍ਹ ਦਾ ਜਿਹੜਾ ਸੈਂਕਸ਼ਨਡ ਅਮਾਉਂਟ ਆ ਜਿਹੜੀ, ਇਹ ਚਾਰ ਸੌ ਬਾਹਠ ਕਰੋੜ। ਕਦੇ ਏਡੀ ਅਮਾਉਂਟ ਇਹ ਸੁਣਦੇ ਸੀ ਵੀ ਕਦੇ ਏਅਰਪੋਰਟਾਂ ਤੇ ਜਾਂ ਜਿਹੜੇ ਬਹੁਤ ਵੱਡੇ ਕਦੇ ਰੇਲਵੇ ਸਟੇਸ਼ਨ, ਮੈਂ ਇੱਥੇ ਦੀ ਉਹ ਗੱਲ ਕਰਦਾ, ਮੈਂ ਐਮਪੀ ਸੀ ਅਨੰਦਪੁਰ ਸਾਹਿਬ ਤੋਂ ਦੋ ਹਜ਼ਾਰ ਨੌਂ ਚ ਬਣਿਆ, ਉਦੋਂ ਦੀ ਗੱਲ ਯੂਪੀਏ ਚ ਇਹ ਚੱਲਦੀ ਸੀ ਵੀ ਇਹ ਅੱਜ ਬਣ ਗਿਆ ਜੀ ਵਰਲਡ ਕਲਾਸ, ਅੱਜ ਬਣ ਗਿਆ ਜੀ, ਇਹ ਜਿਹੜੀ ਕੰਪਨੀ ਆ ਇਹਨੂੰ ਫਰਾਂਸ ਦੀ ਕਰ ਰਹੀ ਆ। ਇਹ ਦੋ ਜਾਂ ਤਿੰਨ ਪਹਿਲਾਂ ਚੰਡੀਗੜ੍ਹ, ਅੰਬਾਲਾ ਤੇ ਲੁਧਿਆਣਾ ਵਰਲਡ ਕਲਾਸ ਬਣਾ, ਦੋ ਹਜ਼ਾਰ ਨੌਂ ਦੀ ਗੱਲ ਸੀ। ਪਰ ਦਿਲ ਕਿੱਥੋਂ ਲਿਆਉਣਾ ਸੀ, ਪੈਸੇ ਕਿੱਥੋਂ ਲਿਆਉਣੇ ਸੀ, ਉਹ ਨਹੀਂ ਹੋਇਆ, ਚਾਹੇ ਪਿੱਛੇ ਕੋਵਿਡ ਰਿਹਾ। ਪਰ ਜਦੋਂ ਹੁਣ ਇੱਕਦਮ ਪੇਸ ਤੇ ਕੰਮ ਆ ਜਿਹੜਾ ਉਹ ਚੱਲ ਰਿਹਾ। ਕੱਲ ਹੀ ਮੈਂ ਲੁਧਿਆਣੇ ਗਿਆ, ਪੰਜ ਸੌ ਕਰੋੜ ਰੁਪਈਆ ਲੱਗ ਰਿਹਾ ਰੇਲਵੇ ਸਟੇਸ਼ਨ ਤੇ। ਅੱਜ ਮੈਂ ਇੱਥੇ ਡੀਆਰਐਮ ਸਾਹਿਬ ਤੇ ਸਾਰੇ ਅਸੀਂ ਹੁਣੀ ਸਾਰਾ ਸਰਵੇ ਇੰਸਪੈਕਸ਼ਨ ਕਰਕੇ ਆਏ ਹਾਂ। ਇਸ ਤਰੀਕੇ ਦਾ ਯਾਰ ਤੁਸੀਂ ਬਹੁਤ ਤੁਹਾਡੇ ਕੈਮਰੇ ਕਵਰ ਕੀਤੇ ਹੋਣਗੇ। ਚਾਰ ਸੌ ਬਾਹਠ ਕਰੋੜ ਰੁਪਈਆ ਇਹਦੇ ਉੱਤੇ ਲੱਗ ਰਿਹਾ ਵਰਲਡ ਕਲਾਸ। ਤੇ ਤਕਰੀਬਨ ਇਹਦੀ ਮੈਂ ਖਾਸੀਅਤ ਜ਼ਰੂਰ ਦੱਸਾਂ, ਤੁਸੀਂ ਹੈਰਾਨ ਹੋਵੋਗੇ, ਜਿਹੜਾ ਦੋ ਸਾਈਡਾਂ ਏ, ਉਧਰੋਂ ਪੰਚਕੂਲਾ ਸਾਈਡ ਕਹਿ ਦਿੰਦੇ ਆ, ਇਧਰੋਂ ਆ ਚੰਡੀਗੜ੍ਹ ਵਾਲਾ, ਐਡੀ ਵੱਡੀ ਸਪੇਸ। ਇੱਕ ਤਾਂ ਪਹਿਲਾਂ ਰਾਹ ਦੀ ਮੈਂ ਗੱਲ ਦੱਸਾਂ, ਜਿਹੜਾ ਇਧਰੋਂ ਤਾਂ ਰਾਹ ਆ ਰਿਹਾ, ਪੰਚਕੂਲੇ ਸਾਈਡ ਵੀ ਜਿਹੜਾ ਆਪਣਾ ਭਵਨ ਬਣਿਆ ਜਿੱਥੋਂ ਰਾਹ ਆ ਰਿਹਾ ਜੀ, ਕੀ ਨਾਮ ਉਹਦਾ, ਕਲਾਗ੍ਰਾਮ। ਕਲਾਗ੍ਰਾਮ ਤੋਂ ਅਲੱਗ ਰੋਡ ਆ ਜਿਹੜੀ, ਉਹ ਪੰਚਕੂਲੇ ਸਾਈਡ ਅਲੱਗ ਨਿਕਲ ਰਹੀ ਆ। ਉਹ ਆ ਕੇ ਉਧਰਲੀ ਸਾਈਡ ਬੜੀ ਵੱਡੀ ਪਾਰਕਿੰਗ ਏਰੀਆ ਹੈ, ਗ੍ਰੀਨ ਏਰੀਆ ਹੈ, ਜਿਹਦੇ ਵਿੱਚ ਅਸੀਂ ਇਹਨੂੰ ਡਿਵੈਲਪ ਕਰ ਰਹੇ ਹਾਂ। ਤੇ ਤੁਸੀਂ ਇਹ ਦੇਖੋ, ਤਕਰੀਬਨ ਜੀ ਪਲੱਸ ਥ੍ਰੀ ਸਟੇਸ਼ਨ ਇਹਦੀ ਬਿਲਡਿੰਗ ਆ। ਤੁਸੀਂ ਸੱਠ ਮੀਟਰ ਬਾਈ ਬਿਆਲੀ ਮੀਟਰ ਦੋਨੋਂ ਪਾਸੇ ਚੰਡੀਗੜ੍ਹ ਤੇ ਪੰਚਕੂਲਾ ਦੇ ਸਾਈਡ ਤੇ ਤੀਹ ਲਿਫਟਾਂ, ਜਿਹੜੀਆਂ ਇੱਕ ਦੋ ਲਿਫਟ ਲਾ ਕੇ ਕਹਿੰਦੇ ਸੀ ਜੀ ਬਹੁਤ ਵੱਡੀ ਤਬਦੀਲੀ ਆ ਗਈ, ਤੀਹ ਲਿਫਟ ਜਿਹੜੀਆਂ ਐ ਉਹ ਉਰੇ ਲੱਗ ਰਹੀਆਂ। ਤੇ ਤਕਰੀਬਨ ਦੋ ਐਫ ਓ ਬੀਜ਼ ਜਿਹੜੇ ਬਾਰਾਂ ਬਾਰਾਂ ਮੀਟਰ ਦੇ ਆ। ਤੁਸੀਂ ਆਮ ਤੌਰ ਤੇ ਉਰੇ ਪਹਿਲਾਂ ਜਿਹੜਾ ਬਣਿਆ ਉਹ ਛੇ ਮੀਟਰ ਦਾ, ਬਾਰਾਂ ਬਾਰਾਂ ਮੀਟਰ ਦੇ। ਤੇ ਜਿਹੜਾ ਦੋਨੋਂ ਨੂੰ ਪੰਚਕੂਲੇ ਸਾਈਡ ਵਾਲੇ ਤੇ ਚੰਡੀਗੜ੍ਹ ਸਾਈਡ ਵਾਲੇ ਨੂੰ ਜਿਹੜੀ ਬਿਲਡਿੰਗ ਨੂੰ ਵਿਚਾਲੇ ਜੋੜਨਾ ਹੈ, ਜਿਹਨੂੰ ਉਹ ਤਕਰੀਬਨ ਬਹੱਤਰ ਫੁੱਟ ਬਾਏ ਮੀਟਰ ਬਾਏ ਅੱਸੀ ਮੀਟਰ ਕਨਕੋਰਸ ਉਹਨੂੰ ਕਹਿੰਦੇ ਆ, ਜਿਹੜਾ ਜਿਹੜੀਆਂ ਥੱਲੇ ਟਰੈਕ ਨੇ ਜਿਹੜੇ, ਉਹ ਟਰੈਕ ਨੂੰ ਦੋਨੋਂ ਬਿਲਡਿੰਗਾਂ ਨੂੰ ਜੋੜੇਗੀ। ਤੇ ਉਹ ਜਿਹੜਾ ਕਨਕੋਰਸ ਹੋਏਗਾ ਬਹੱਤਰ ਬਾਏ ਅੱਸੀ ਮੀਟਰ ਦਾ, ਉਹਦੇ ਵਿੱਚ ਉੱਤੇ ਜਿਵੇਂ ਏਅਰਪੋਰਟ ਤੇ ਤੁਸੀਂ ਬੈਠਦੇ ਹੋ ਉਸ ਤਰੀਕੇ ਨਾਲ ਤੁਸੀਂ ਦੋਨੋਂ ਪਾਸੇ ਵਿਊ ਹੋਣਗੇ। ਇੱਧਰ ਨੂੰ ਤੁਸੀਂ ਦੇਖੋ ਹਿਮਾਚਲ ਵੱਲ ਨੂੰ, ਇੱਧਰ ਨੂੰ ਦੇਖੋ ਤੁਸੀਂ ਪੰਜਾਬ ਵੱਲ ਨੂੰ। ਤੇ ਉਹਦੇ ਉੱਤੇ ਹਰ ਚੀਜ਼ ਉੱਥੇ ਡਿਜੀਟਲ ਵੀ ਕਿਹੜੀ ਟ੍ਰੇਨ ਕਿੰਨੇ ਵਜੇ ਆ, ਕਿਹੜੀ ਟ੍ਰੇਨ ਕਿਹੜੇ ਪਲੇਟਫਾਰਮ ਤੇ ਆ, ਉੱਥੇ ਅਲੱਗ-ਅਲੱਗ ਤੁਹਾਡੇ ਟੀਵੀਜ਼ ਲੱਗੇ ਹੋਣਗੇ, ਵਰਲਡ ਕਲਾਸ ਚੇਅਰਸ ਜਿਹੜੀਆਂ ਏਅਰਪੋਰਟ ਤੇ ਨੇ ਉਹ ਜਗ੍ਹਾ ਤੇ ਲੱਗੀਆਂ ਹੋਣਗੀਆਂ ਜਿਹੜਾ ਦੋਨਾਂ ਨੂੰ ਜੋੜੇਗੀ। ਉੱਥੇ ਜਿੰਨਾ ਚਿਰ ਮਰਜ਼ੀ ਘੰਟੇ ਤੁਸੀਂ ਬੈਠੋ, ਜਿਹਦਾ ਟਾਈਮ ਆ। ਨਾਲ ਹੀ ਤੁਸੀਂ ਦੇਖਿਆ ਅਸੀਂ ਰਿਟਾਇਰਿੰਗ ਰੂਮ ਜਿਹੜੇ ਬਣ ਰਹੇ ਆ, ਜਿਵੇਂ ਕੋਈ ਸ਼ਿਮਲਾ ਗਿਆ ਏ ਸਮਝੋ, ਕੋਈ ਮਨਾਲੀ ਗਿਆ ਏ ਘੁੰਮਣ, ਉਹ ਵਾਪਸ ਚਾਹੇ ਚੰਡੀਗੜ੍ਹ ਹੀ ਰਹਿ ਰਿਹਾ, ਚੰਡੀਗੜ੍ਹ ਬਾਰਾਂ ਵਜੇ ਜਿਹੜਾ ਚੈੱਕ ਇਨ ਜਿਹੜਾ ਟਾਈਮ ਹੁੰਦਾ ਏ, ਬਾਰਾਂ ਵਜੇ ਹੋਟਲ ਜੇ ਕਿਤੇ ਉਹ ਰਹਿ ਰਿਹਾ, ਤੇ ਉਦੋਂ ਬਾਅਦ ਉਹਦੀ ਟ੍ਰੇਨ ਸ਼ਾਮ ਨੂੰ ਆ ਜਾਂ ਦੁਪਹਿਰ ਨੂੰ ਆ, ਉਹਦੇ ਕੋਲ ਵਿੱਚ ਦੋ ਘੰਟੇ, ਤਿੰਨ ਘੰਟੇ, ਚਾਰ ਘੰਟੇ ਦਾ ਟਾਈਮ ਆ, ਤੇ ਉਹ ਆ ਕੇ ਲੈਬੋਰਟਰੀਜ਼ ਜਿਹੜੀਆਂ ਨੇ ਸਾਡੀਆਂ ਤਕਰੀਬਨ ਇਹ ਕਪੈਸਿਟੀ ਹੈ ਜਿਹੜੀ ਉਹ ਵੀਹ ਬੈੱਡ ਦੀ ਹੋਗੀ। ਉਹਦੇ ਵਿੱਚ ਆਨਲਾਈਨ ਕਿਸੇ ਦੇ ਹੱਥ ਨਹੀਂ ਹੋਏਗਾ, ਸਿਰਫ ਆਨਲਾਈਨ ਜਿਵੇਂ ਟਿਕਟ ਕਰਵਾਉਂਦੇ ਹੋ ਉਵੇਂ ਹੀ ਰਿਕੁਆਇਰਮੈਂਟ ਹਿਸਾਬ ਦੇ ਨਾਲ ਜਿਸ ਤਰੀਕੇ ਨਾਲ ਸਾਡੇ ਕੋਲ ਆਕੂਪੈਂਸੀ ਆ ਉਹਦੇ ਉੱਤੇ ਉਹ ਆਪਣਾ ਰੂਮ ਆ ਜਿਹੜਾ ਰਿਟਾਇਰਿੰਗ ਰੂਮ ਆ ਬੁੱਕ ਕਰਾ ਸਕਦਾ। ਜੇ ਦੋ ਘੰਟੇ ਲਈ ਕਰਾਉਣਾ, ਜਿੰਨਾ ਵੀ ਉਹਦਾ ਬਜ਼ੁਰਗ ਨੇ ਨਾਲ ਬੱਚੇ ਆ, ਦੋ ਘੰਟੇ ਲਈ ਮਿਨੀਮਮ ਸੌ ਰੁਪਈਆ ਪ੍ਰਾਈਸ, ਚਾਰ ਪੰਜ ਘੰਟੇ ਲਈ ਕਰਾਉਣਾ, ਜ਼ਿਆਦਾ ਅੱਠ ਘੰਟੇ ਲਈ ਕਰਾਉਣਾ ਦੋ ਸੌ ਰੁਪਈਆ। ਬਿਲਕੁਲ ਏਸੀ ਵਿੱਚ ਲੱਗੇ ਹੋਏ ਨੇ, ਫਾਈਵ ਸਟਾਰ ਫੈਸਿਲਿਟੀ ਆ। ਇਸ ਤਰੀਕੇ ਦੇ ਬਾਥਰੂਮ ਤੁਸੀਂ ਦੇਖਿਆ। ਉਦੋਂ ਬਾਅਦ ਉਹ ਜਦੋਂ ਵੀ ਟ੍ਰੇਨ ਦਾ ਟਾਈਮ ਆਪਣਾ ਆਨਲਾਈਨ ਉਹਨੇ ਉਹ ਦੇਖ ਰਿਹਾ ਬੈਠਾ, ਉਹਦੇ ਅੰਦਰ ਵੀ ਸਾਰੀ ਜਿਹੜੀ ਇਨਫੋਰਮੇਸ਼ਨ ਆ ਉਹਦੇ ਕੋਲ, ਉਹ ਆ ਕੇ ਟ੍ਰੇਨ ਚੜ੍ਹ ਸਕਦਾ। ਉਦੋਂ ਬਾਅਦ ਉੱਤੇ ਫਾਈਵ ਸਟਾਰ ਜਿਹੜੇ ਹੋਟਲ ਨੇ ਉਹ ਹੋਟਲ ਬਣ ਰਹੇ ਆ ਉੱਤੇ, ਬਹੁਤ ਵਧੀਆ ਫੂਡ ਕੋਰਟ ਬਣ ਰਿਹਾ ਜਿਹੜਾ। ਇਹ ਇਕੱਲਾ ਮੁਸਾਫਰ ਤਾਂ ਆਉਣਗੇ ਆਉਣਗੇ, ਉਹਨਾਂ ਲਈ ਇਹ ਨਹੀਂ ਵੀ ਅੱਗੇ ਵਾਂਗੂ ਵਿੱਚ ਵੱਜਦੇ ਫਿਰਨ ਇੱਕ ਦੂਜੇ ਦੇ, ਨਹੀਂ, ਜਿਹੜੇ ਆਉਣ ਵਾਲੇ ਟ੍ਰੇਨ ਬੋਰਡ ਕਰਨ ਵਾਲੇ ਚੜ੍ਹਨ ਵਾਲੇ ਨੇ ਉਹਨਾਂ ਨੂੰ ਟੋਟਲ ਉਹਨਾਂ ਦਾ ਅਲੱਗ ਰਸਤਾ ਹੋਏਗਾ, ਜਿਹੜੇ ਉਤਰਨ ਵਾਲੇ ਨੇ ਉਹਨਾਂ ਦਾ ਅਲੱਗ ਰਸਤਾ ਹੋਏਗਾ, ਸੈਗਰੀਗੇਟ ਕੀਤਾ ਹੈ ਬਿਲਕੁਲ, ਇੱਕ ਦੂਜੇ 'ਚ ਕੋਈ ਕਿਸੇ ਨੂੰ ਕੋਈ ਕਨਫਿਊਜ਼ਨ ਨਹੀਂ ਹੋਏਗੀ। ਉਦੋਂ ਬਾਅਦ ਡੀਆਰਐਮ ਸਾਹਿਬ ਨੂੰ ਮੈਂ ਸਭ ਤੇ ਤੇ ਸਾਰੀ ਟੀਮ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਉਹ ਕਿਸ ਗੱਲ ਦੀ? ਕਿਉਂਕਿ ਉਰੇ ਅੱਸੀ ਤੋਂ ਵੱਧ ਜਿਹੜੀਆਂ ਏ ਉਹ ਟ੍ਰੇਨ 'ਚ ਆਉਂਦੀਆਂ ਏ ਰੋਜ਼, ਤੇ ਸਾਨੂੰ ਜਿਹੜਾ ਬਲਾਕ ਲੈਣਾ ਪੈਂਦਾ, ਬਲਾਕ ਮਤਲਬ ਉਹ ਟਰੈਕ ਦਿੱਲੀ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ ਵੀ ਇਹ ਦੋ ਟਰੈਕ ਜਿਵੇਂ ਛੇ ਟਰੈਕ ਚੱਲ ਰਹੇ ਆ, ਉਹ 'ਚੋਂ ਦੋ ਅਸੀਂ ਜੀ ਉੱਤੇ ਕੰਮ ਕਰਨਾ ਹੈ। ਦਸ ਦਿਨ, ਕੁੱਲ ਦਸ ਦਿਨ ਮਿਲਦੇ ਆ, ਬਹੁਤ ਔਖੇ। ਉਹ ਜਿੰਨੀਆਂ ਵੀ ਟ੍ਰੇਨਸ ਨੇ ਉਹਨੂੰ ਕੋਈ ਇਫੈਕਟ ਨਹੀਂ ਹੋਣ ਦਿੱਤਾ, ਉਹ ਕੋਈ ਟ੍ਰੇਨ ਕੈਂਸਲ ਨਹੀਂ ਕੀਤੀ, ਅੱਗੇ ਪਿੱਛੇ ਕਰ ਲਈ, ਕੋਈ ਮੋਹਾਲੀ ਰੋਕ ਲਈ, ਕਿਸੇ ਤਰੀਕੇ ਨਾਲ ਕਰ ਲਈ, ਨਾ ਰੇਲਵੇ ਨੂੰ ਘਾਟਾ ਪੈਣ ਦਿੱਤਾ ਨਾ ਪੈਸੇਂਜਰ ਨੂੰ। ਇਹ ਮੈਂ ਡੀਆਰਐਮ ਸਾਹਿਬ ਨੂੰ, ਸਾਡੇ ਅੰਬਾਲਾ ਮਨਦੀਪ ਸਿੰਘ ਜੀ ਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ, ਕਿਉਂਕਿ ਆਉਣ ਵਾਲੇ ਦਿਨਾਂ 'ਚ ਬਹੁਤ ਫੈਸਟੀਵਲ ਦਾ ਟਾਈਮ ਹੋਏਗਾ, ਸਾਡਾ ਬੜੇ ਤਿਉਹਾਰਾਂ ਦਾ ਟਾਈਮ ਹੋਏਗਾ। ਉਹਦੇ ਵਿੱਚ ਮੈਂ ਪੁੱਛ ਰਿਹਾ ਸੀ ਵੀ ਕੰਮ ਕਿਵੇਂ ਆਪਾਂ ਬਲਾਕ ਲੈ ਕੇ ਬੰਦ ਕਰਾਂਗੇ, ਪਰ ਉਹਨਾਂ ਨੇ ਕਿਹਾ ਜੀ ਸਾਰਾ ਇੰਤਜ਼ਾਮ ਅਸੀਂ ਕੀਤਾ ਹੈ। ਤੇ ਸਾਰੀ ਮੈਂ ਖਾਸ ਤੌਰ ਟੀਮ ਜਿਹੜੀ ਕੰਟਰੈਕਟਰ ਸਾਡੇ ਜਿਹੜੇ ਇੱਥੇ ਲੀਡ ਕਰ ਰਹੇ ਆ, ਆਹਲੂਵਾਲੀਆ ਕੰਸਟਰਕਸ਼ਨ ਕੰਪਨੀ ਆ, ਉਹਨਾਂ ਨੂੰ ਮੁਬਾਰਕ ਦੇਣਾ ਚਾਹੁੰਦਾ ਵੀ ਉਹਨਾਂ ਨੇ ਓਨੇ ਟਾਈਮ 'ਚ ਉਹ ਸਾਰਾ ਜਿਹੜਾ ਮੈਂ ਤੁਹਾਨੂੰ ਉਤਲਾ ਕਹਿ ਰਿਹਾ, ਉਹ ਜਿੰਨਾ ਟਾਈਮ ਲਿਮਿਟ 'ਚ ਉਹ ਪੂਰਾ ਕੰਮ ਕਰ ਰਹੇ ਆ। ਤੇ ਇਧਰਲੇ ਪਾਸੇ ਸਾਰੇ ਸਟਾਫ ਲਈ, ਕਿਉਂਕਿ ਆਖਰ ਉਹ ਬੜਾ ਜ਼ਰੂਰੀ ਹੈ, ਜਿਹੜੇ ਉਰੇ ਸਾਡੇ ਜਿਹੜੇ ਇਹਨੂੰ ਸਟੇਸ਼ਨ ਨੂੰ ਸਟੇਸ਼ਨ ਮੈਨੇਜਰਸ ਨੇ, ਹੋਰ ਸਾਡੇ ਬੱਲੇ ਬਹੁਤ ਵੱਡੀ ਟੀਮ ਆ, ਉਹਨਾਂ ਲਈ ਵੀ ਪ੍ਰੋਪਰ ਰੂਮਸ ਬਣ ਰਹੇ ਆ, ਫਰਨੀਚਰ ਉਹਨਾਂ ਲਈ ਪ੍ਰੋਵਾਈਡ ਹੋ ਰਿਹਾ, ਬੜਾ ਵਧੀਆ ਪ੍ਰਬੰਧ ਆ ਜਿਹੜਾ ਉਹ ਕੀਤਾ ਜਾ ਰਿਹਾ। ਤੇ ਤੁਸੀਂ ਇਹ ਮੈਂ ਕਹਿ ਸਕਦਾ ਵੀ ਟੋਟਲ ਜਿਹੜਾ ਅੰਬਾਲਾ ਸਾਈਡ ਫੁੱਟ ਓਵਰ ਬ੍ਰਿਜ ਆ ਜਾਂ ਸਟੇਸ਼ਨ ਬਿਲਡਿੰਗ ਆ ਪੰਚਕੂਲਾ ਸਾਈਡ, ਤਕਰੀਬਨ ਅਸੀਂ ਫੈਬਰੂਅਰੀ ਪੱਚੀ ਤੱਕ ਫੈਬਰੂਅਰੀ ਪੱਚੀ ਤੱਕ ਮੈਂ ਫਿਰ ਵੀ ਮੈਂ ਟਾਈਮਲਾਈਨ ਚਾਹੇ ਇਹ ਆ, ਮੈਂ ਇੱਕ ਅੱਧਾ ਮਹੀਨਾ, ਕਿਉਂਕਿ ਕੋਈ ਚੀਜ਼ ਆਉਣੀ ਰਹਿ ਜਾਂਦੀ ਹੈ, ਕਈ ਵਾਰ ਕੋਈ ਚੀਜ਼ ਫਿੱਟ ਹੋਣੀ ਰਹਿ ਜਾਂਦੀ ਹੈ, ਇੱਕ ਅੱਧਾ ਮਹੀਨਾ ਦਾ ਕੋਈ ਅੱਗੇ ਪਿੱਛੇ ਦਾ ਮੈਂ ਇਹਨਾਂ ਨੂੰ ਕਾਹਲੀ ਨਹੀਂ, ਪਰ ਇਹਨੂੰ ਚੰਗਾ। ਤੇ ਜਿਹੜਾ ਪੂਰਾ ਮੁਕੰਮਲ ਇਹਨਾਂ ਨੇ ਜਿਹੜਾ ਟਾਈਮ ਆ ਉਹ ਮਈ ਦੋ ਹਜ਼ਾਰ ਪੱਚੀ ਦਿੱਤਾ, ਪਰ ਮੈਂ ਫੇਰ ਉਹਦੇ ਵਿੱਚ ਕਹਿਣਾ ਵੀ ਕੋਈ ਫਰਕ ਨਹੀਂ, ਦੋ ਮਹੀਨੇ ਵੱਧ ਲੱਗ ਜਾਣਗੇ। ਇਹਨਾਂ ਨੇ ਜਿਹੜੀ ਕੰਸਟਰਕਸ਼ਨ ਕੰਪਨੀ ਆ ਜਾਂ ਉਹਨਾਂ ਨੇ ਗਾਈਡ ਜਿਹੜਾ ਆਪਣੀ ਡੈਡਲਾਈਨ ਉਹ ਪੱਚੀ ਦਿੱਤੀ ਆ ਮਈ, ਪਰ ਦੋ ਤਿੰਨ ਮਹੀਨੇ, ਕਿਉਂਕਿ ਮੀਡੀਆ ਕਈ ਵਾਰ ਇਹ ਹੋ ਜਾਂਦਾ ਜੀ ਆਹ ਤਰੀਕ ਦਿੱਤੀ ਸੀ ਕਿਉਂ ਨਹੀਂ, ਮੈਂ ਪਹਿਲਾਂ ਹੀ ਉਸ ਗੱਲ ਨੂੰ ਕਹਿ ਦਿੰਦਾ ਵੀ ਦੋ ਮਹੀਨੇ ਅੱਗੇ ਪਿੱਛੇ ਐਡਾ ਵੱਡਾ ਕੰਮ ਆ, ਅਸੀਂ ਚੰਗੀ ਤਰ੍ਹਾਂ ਕਰਾਉਣਾ, ਕਾਹਲੀ ਨਹੀਂ, ਦੋ ਮਹੀਨੇ ਵੱਧ ਲੱਗ ਜਾਣਗੇ, ਕੋਈ ਫਰਕ ਨਹੀਂ। ਉਦੋਂ ਬਾਅਦ ਅਸੀਂ ਆਪਣੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ, ਮੰਤਰੀ ਜੀ ਨੂੰ ਕਹਿ ਕੇ ਵੀ ਆਪਣੇ ਕਰ ਕਮਲਾਂ ਨਾਲ ਉਹ ਐਡਾ ਵੱਡਾ, ਕਿਉਂਕਿ ਹਿਮਾਚਲ, ਹਰਿਆਣਾ, ਪੰਜਾਬ ਤਿੰਨ ਸੂਬਿਆਂ ਨੂੰ ਇਹ ਕੇਟਰ ਕਰਦਾ ਰੇਲਵੇ ਸਟੇਸ਼ਨ, ਬਹੁਤ ਇਹਦੀ ਲੋੜ ਸੀ, ਕਿਸੇ ਨੇ ਸੋਚਿਆ ਹੀ ਨਹੀਂ ਸੀ। ਪਰ ਇਹਦੇ ਉੱਤੇ ਕੱਲ੍ਹ ਨੂੰ ਤੁਸੀਂ ਜਾਂ ਦੇਖੋਗੇ ਇੱਥੇ ਸੈਟਰਡੇ ਸੰਡੇ ਫੂਡ ਕੋਰਟ ਹੋਏਗਾ, ਵੈਸੇ ਵੀ ਆਉਣਗੇ, ਪਰ ਜਿਵੇਂ ਬਾਕੀ ਮਾਲਸ ਜਾਂਦੇ ਆ ਲੋਕ, ਕਿਉਂ ਨਾ ਇੱਥੇ ਆਉਣ, ਇਹ ਜਗ੍ਹਾ ਵੀ ਉਦੋਂ ਵੱਡੀ ਹੋਏਗੀ, ਰੇਟ ਵੀ ਇੱਥੇ ਠੀਕ ਹੋਏਗਾ, ਤੇ ਆਪਣੇ ਕਿਸੇ ਨੇ ਵੀ ਕੰਸਰਟ ਕਰਨੇ ਆ, ਕੋਈ ਸ਼ੋਜ਼ ਕਰਨੇ ਆ, ਕਿਸੇ ਨੇ ਕੋਈ ਇਵੈਂਟ ਕਰਨਾ, ਉਹ ਵੀ ਆਪਣਾ ਆ ਕੇ ਇੱਥੇ ਕਰ ਸਕੂਗਾ। ਇੱਕ ਤਰ੍ਹਾਂ ਦੀ ਸਹੂਲਤਾਂ ਦੇ ਨਾਲ ਇੱਕ ਤਰ੍ਹਾਂ ਦਾ ਇੰਜੋਇਮੈਂਟ, ਪਿਕਨਿਕ, ਇੱਕ ਤਰ੍ਹਾਂ ਦਾ ਹੌਲੀਡੇਜ਼, ਉਹਦੇ ਲਈ ਵੀ ਇਹ ਬਹੁਤ ਵੱਡਾ ਇੱਕ। ਹਾਂ, ਇੱਕ ਮੈਂ ਜ਼ਰੂਰ ਗੱਲ ਦੱਸਣਾ ਚਾਹੁੰਦਾ, ਖਾਸ ਤੌਰ ਤੇ ਅੱਜ ਕੱਲ ਸੇਫਟੀ ਦਾ ਬਹੁਤ ਸਭ ਤੋਂ ਵੱਡੀ ਇਸ਼ੂ ਸੇਫਟੀ ਦਾ ਹੈ, ਤੇ ਹਰ ਚੈਨਲ ਤੇ ਇਹ ਪਿਛਲੇ ਦਿਨਾਂ 'ਚ ਨਿਊਜ਼ ਚੱਲੀਆਂ, ਕਿਸੇ ਨੇ ਜਾਣਬੁੱਝ ਕੇ ਕੀ ਕੀਤਾ ਕੀ ਨਹੀਂ ਕੀਤਾ, ਮੈਂ ਉਹ 'ਚ ਨਹੀਂ ਜਾਣਾ ਚਾਹੁੰਦਾ, ਕਿਉਂਕਿ ਐਨ ਆਈ ਏ ਆਪ ਵਿੱਚ ਰੋਪ ਇਨ ਹੋਈ ਆ ਸਾਡੇ ਰੇਲਵੇ ਦੇ ਨਾਲ, ਤੇ ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਹਜੇ ਮੀਡੀਆ ਰਾਹੀਂ ਸਾਹਮਣੇ, ਪਰ ਉਹਨਾਂ ਦੀ ਹਜੇ ਰਿਪੋਰਟ ਹੈ ਜਿਹੜੀ ਉਹ ਆਉਣੀ ਆ, ਉਹ 'ਚ ਪਤਾ ਲੱਗੇਗਾ ਵੀ ਕੀ ਕੀ ਕਿਹਦੀ ਕਿਹਦੀ ਇਨਵੋਲਵਮੈਂਟ ਆ ਜਾਂ ਕਿਵੇਂ, ਜਾਂ ਲੋਕਲਸ ਕੋਈ ਸ਼ਰਾਰਤ ਕਦੇ ਉਂਝੋਂ, ਕਈ ਵਾਰ ਬੱਚੇ ਵੀ, ਆਪਾਂ ਹੁਣ ਮੈਂ ਕਹਿਣਾ ਚੰਗਾ ਨਹੀਂ ਲੱਗਦਾ, ਨਹੀਂ ਤੁਸੀਂ ਜਿਹੜੇ ਰੇਲਵੇ ਸਟੇਸ਼ਨ ਦੇ ਨਾਲ ਪਿੰਡ ਰੱਖਦੇ ਹੋ ਉਹ ਦੇਖਦੇ ਆ, ਸਿੱਕਾ ਰੱਖ ਕੇ ਦੇਖਦੇ ਆ ਇਹਦਾ ਕੀ ਬਣਦਾ ਆ, ਉਹਨੇ ਮੈਗਨੇਟ ਬਣ ਜਾਂਦਾ। ਜਾਂ ਇਹ ਕਈ ਵਾਰ ਇਹ ਹੁੰਦਾ ਵੀ ਬੱਚੇ ਪੱਥਰ ਰੱਖ ਕੇ ਦੇਖਦੇ ਆ ਜੀ ਕੀ ਇਹਦਾ ਹੁੰਦਾ ਹੈ। ਉਹ ਚੀਜ਼ਾਂ ਵੀ ਅਸੀਂ ਅਵੇਅਰਨੈਸ ਬੜੀ ਜਿੱਥੇ ਨਾਲ ਨਾਲ ਪਿੰਡ ਨੇ ਟ੍ਰੇਨ ਟਰੈਕ ਦੇ ਉੱਤੇ, ਅਸੀਂ ਰੇਲਵੇ ਬੜਾ ਅਵੇਅਰਨੈਸ, ਅਸੀਂ ਰੋਜ਼ ਲਾਊਡ ਸਪੀਕਰ ਜਾ ਕੇ ਉੱਥੇ ਲੋਕਾਂ ਨਾਲ ਗੱਲ ਕਰਕੇ ਉਹਨਾਂ ਆਪਣੇ ਪੇਰੈਂਟਸ ਨੂੰ ਵੀ ਬੱਚਿਆਂ ਨੂੰ ਥੋੜਾ ਇਹ ਚੀਜ਼ ਤੋਂ ਅਵੇਅਰ ਕਰੋ, ਨੁਕਸਾਨ ਬੜਾ ਵੱਡਾ ਹੁੰਦਾ, ਪੱਥਰ ਮਾਰ ਦਿੰਦੇ ਆ।